ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਬਾਰੇ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਨੇ ਆਪਣੇ ਬਹਾਦਰੀ ਦੇ ਨਾਲ ਕਿਸ ਤਰ੍ਹਾਂ ਅੱਜ ਸਿੱਖ ਇਤਿਹਾਸ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਈ। ਤੁਹਾਨੂੰ ਦੱਸ ਦਈਏ ਕਿ ਖਾਨ ਬਹਾਦਰ ਜ਼ਕਰੀਆ ਖਾਂ ਪੰਜਾਬ ਦਾ ਗਵਰਨਰ ਸੀ। ਉਸਨੇ ਸਤਾਰਾਂ ਸੌ ਛੱਬੀ ਤੋਂ ਲੈ ਕੇ ਸਤਾਰਾਂ ਸੌ ਪੰਤਾਲੀ ਈਸਵੀ ਤੱਕ ਸਿੱਖਾਂ ਉੱਤੇ ਅਕਾਹ ਤੇ ਅਸਹਿ ਜ਼ੁਲਮ ਢਾਏ। ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ, ਭਾਈ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਤੇ ਹੋਰ ਅਣਗਿਣਤ ਸਿੰਘਾਂ ਸਿੰਘਣੀਆਂ ਨੂੰ ਜ਼ਕਰੀਆ ਖਾਨ ਨੇ ਮੌਤ ਦੇ ਘਾਟ ਉਤਾਰਿਆ। ਸਿੱਖਾਂ ਨੇ ਆਪਣੇ ਜੱਥੇ ਬਣਾ ਲਏ ਸਨ ਤੇ ਜ਼ਕਰੀਆ ਖਾਨ ਨੇ ਸਿੱਖਾਂ ਨਾਲ ਸੁਲ੍ਹਾ ਕਰਨ ਹਿੱਤ ਜਾਗੀਰ ਵੀ ਦਿੱਤੀ, ਪਰ ਜ਼ਾਲਮ ਤੇ ਮਜ਼ਲੂਮ ਦੀ ਸਾਂਝ ਕਾਇਮ ਰਹਿਣੀ ਅਸੰਭਵ ਨਹੀਂ ਸੀ। ਜਦੋਂ ਸਤਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਸਿੱਖਾਂ ਦੀ ਵੱਧਦੀ ਸ਼ਕਤੀ ਬਾਰੇ ਚੇਤਾਵਨੀ ਦਿੱਤੀ ਤਾਂ ਉਸਨੇ ਇੱਕ ਵਾਰ ਫਿਰ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਕਮਰ ਕੱਸੇ ਕੱਸ ਲਏ। ਸਿੱਖ ਰਾਜਸਥਾਨ ਦੇ ਸਿਵਾਲਕ ਦੀਆਂ ਪਹਾੜੀਆਂ ਵੱਲ ਲੁਕ ਛਿਪ ਗਏ। ਸਿੱਖਾਂ ਨੂੰ ਅੰਮ੍ਰਿਤਸਰ ਦੇ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਨਾ ਮਨ੍ਹਾ ਕਰ ਦਿੱਤਾ ਗਿਆ। ਜ਼ਕਰੀਆ ਖਾਨ ਦਾ ਨਿਸ਼ਚਾ ਸੀ ਕਿ ਸਿੱਖ ਸਰੋਵਰ 'ਚ ਇਸ਼ਨਾਨ ਕਰਕੇ ਨਵੀਂ ਸ਼ਕਤੀ ਪ੍ਰਾਪਤ ਕਰ ਲੈਂਦੇ ਹਨ। ਜ਼ਕਰੀਆ ਖਾਨ ਦੇ ਮਨਾਹੀ ਦੇ ਹੁਕਮਾਂ ਦੇ ਬਾਵਜੂਦ ਸਿੱਖ ਨਿਧੜਕ ਹੋ ਕੇ ਰਾਤ ਬਰਾਤੇ ਸਰੋਵਰ 'ਚ ਇਸ਼ਨਾਨ ਕਰਨ ਜਾਂਦੇ। ਜ਼ਿਲ੍ਹਾ ਲਾਹੌਰ ਤੇ ਪਿੰਡ ਪੜਾਣਾ ਦਾ ਬੋਤਾ ਸਿੰਘ ਤੇ ਉਹਦਾ ਸਹਿਯੋਗੀ ਗਰਜਾ ਸਿੰਘ ਰੰਗੇਟਾ ਅੰਮ੍ਰਿਤਸਰ ਦੇ ਪਵਿੱਤਰ ਸਰੋਵਰ 'ਚੋਂ ਇਸ਼ਨਾਨ ਕਰਕੇ ਤਰਨਤਾਰਨ ਨੇੜੇ ਆ ਰਹੇ ਸਨ। ਉਹਨਾਂ ਨੂੰ ਵੇਖਦੇ ਦੋ ਮੁਸਲਮਾਨ ਘੁਸਰ ਮੁਸਰ ਕਰਨ ਲੱਗੇ। ਉਹਨਾਂ ਨੇ ਕਿਹਾ, ਇਹ ਸਿੱਖ ਨੇ। ਦੂਸਰੇ ਨੇ ਜਦੋਂ ਕਿਹਾ ਸਿੱਖ ਦਾ ਤਾਂ ਖਾਨ ਬਹਾਦਰ ਨੇ ਖੁਰਾ ਖੋਜ ਮਿਟਾ ਦਿੱਤਾ, ਸਿੱਖ ਨਹੀਂ, ਇਹ ਤਾਂ ਬਹੁ ਰੂਪੀਏ ਲੱਗਦੇ ਨੇ। ਸਿੰਘਾਂ ਲਈ ਇਸ ਤੋਂ ਵੱਡੀ ਚੁਣੌਤੀ ਕੀ ਹੋ ਸਕਦੀ ਸੀ? ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਤਰਨਤਾਰਨ ਤੋਂ ਝਬਾਲ ਵੱਲ ਜਾਂਦੀ ਸੜਕ ਤੇ ਤਰਨਤਾਰਨ ਤੋਂ ਤਿੰਨ ਕੁ ਮੀਲ ਦੀ ਵਿੱਥ ਤੇ ਸਰਾਏ ਨੂਰ ਦੀ ਕੋਲ ਆਪਣੀ ਚੁੰਗੀ ਨਾਕਾ ਲਾ ਕੇ ਬੈਠ ਗਏ। ਉਦੋਂ ਇਹ ਦਿੱਲੀ ਤੋਂ ਸ੍ਰੀ ਗੋਬਿੰਦਵਾਲ ਸਾਹਿਬ ਦੇ ਪੱਤਨ ਲੰਘ ਕੇ ਲਾਹੌਰ ਜਾਣ ਦੀਆਂ ਆਮ ਵਗਦਾ ਰਸਤਾ ਸੀ। ਖੋਤੇ ਦੇ ਭਾਰ ਲੈ ਕੇ ਜਾਣ ਵਾਲੇ ਨੂੰ ਇੱਕ ਪੈਸੇ ਤੇ ਗੱਡੇ ਵਾਲੇ ਨੂੰ ਇੱਕ ਆਨਾ ਚੁੰਗੀ ਲਾ ਕੇ ਉਗਰਾਹੀ ਸ਼ੁਰੂ ਕਰ ਦਿੱਤੀ। ਮੁਗਲ ਸਰਕਾਰ ਲਈ ਇਹ ਨਵੀਂ ਸਿਰਦਰਦੀ ਸੀ। ਸਰਕਾਰ ਦੇ ਅੰਦਰ ਇੱਕ ਹੋਰ ਸਰਕਾਰੀ ਚੁੰਗੀ ਕਰ ਉਗਰਾਹਿਆ ਜਾ ਰਿਹਾ ਸੀ। ਇਹੋ ਹੀ ਨਹੀਂ, ਖਾਨ ਬਹਾਦਰ ਵੀ ਬੇਗਮ ਵੱਲ ਇੱਕ ਚਿੱਠੀ ਵੀ ਲਿਖੀ ਜੋ ਬਗਾਵਤ ਦੀ ਸੂਚਨਾ ਸੀ। ਇਤਿਹਾਸਕਾਰਾਂ ਨੇ ਇਸ ਨੂੰ ਇੰਜ ਲਿਖਿਆ: ਚਿੱਠੀ ਲਿਖੈ ਯੋ ਸਿੰਘ ਬੋਤਾ, ਹਾਥ ਹੈ ਸੋਟਾ, ਵਿੱਚ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖ ਭਾਈ ਖਾਨੋ ਨੂੰ ਯੋ ਆਖੈ ਸਿੰਘ ਬੋਤਾ। ਸਿੱਖਾਂ ਦਾ ਪ੍ਰਭਾਵ ਆਮ ਲੋਕਾਂ 'ਚ ਵੱਧ ਰਿਹਾ ਸੀ। ਹੈਰਾਨੀ ਦੀ ਗੱਲ ਨਹੀਂ ਸੀ ਕਿ ਬੋਤਾ ਸਿੰਘ ਦੇ ਚੁੰਗੀ ਟੈਕਸ ਦਾ ਕਿਸੇ ਨੇ ਵਿਰੋਧ ਨਾ ਕੀਤਾ ਤੇ ਨਾ ਹੀ ਕਿਸੇ ਨੇ ਲਾਹੌਰ ਦੇ ਸੂਬੇਦਾਰ ਕੋਲ ਇਸ ਦਲੇਰੀ ਦੀ ਇਤਲਾਹ ਹੀ ਦਿੱਤੀ। ਆਖਰ ਭਾਈ ਬੋਤਾ ਸਿੰਘ ਨੂੰ ਆਪ ਹੀ ਚਿੱਠੀਆਂ ਲਿਖ ਕੇ ਜ਼ਕਰੀਆ ਖਾਨ ਨੂੰ ਵੰਗਾਰ ਦੇਣੀ ਪਈ।
ਅੰਤ ਖਾਨ ਬਹਾਦਰ ਨੇ ਭਾਈ ਬੋਤਾ ਸਿੰਘ ਨੂੰ ਫੜਨ ਲਈ ਆਪਣੇ ਇੱਕ ਫੌਜਦਾਰ ਜਲਾਲੂਦੀਨ ਨੂੰ ਸੌ ਘੋੜੇ ਸਵਾਰ ਸਮੇਤ ਭੇਜਿਆ। ਇੱਕ ਪਾਸੇ ਇੱਕ ਸੌ ਇੱਕ ਮੁਗਲ ਤੇ ਦੂਜੇ ਪਾਸੇ ਦੋ ਨਿਹੱਥੇ ਸਿੱਖ। ਰਾਤ ਭਰ ਯੁੱਧ ਹੁੰਦਾ ਰਿਹਾ। ਜਿਹੜਾ ਮੁਗਲ ਸਿਪਾਹੀ ਸਿੰਘਾਂ ਨੂੰ ਮਾਰਨ ਲਈ ਅੱਗੇ ਵਧੇ, ਸਿੱਖ ਦਰਖਤਾਂ ਦੀ ਓਟ 'ਚ ਲੱਕੜ ਦੇ ਅਣਘੜਤ ਸੋਟੇ ਨਾਲ ਉਸਦਾ ਸਿਰ ਫੇਰ ਦਿੰਦੇ। ਸਿੱਖਾਂ ਦੀ ਦਲੇਰੀ ਦੀ ਅਜਿਹੀ ਮਿਸਾਲ ਹੋਰ ਕਿਧਰੇ ਮਿਲਣੀ ਮੁਸ਼ਕਲ ਹੈ। ਰਾਤ ਭਰ ਦੀ ਲੁਕਣ ਮੀਟੀ ਪਿੱਛੋਂ ਮੁਗਲ ਫੌਜ ਦੇ ਅੱਸੀ ਜਵਾਨ ਮਾਰੇ ਗਏ। ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਵੀ ਸ਼ਹਾਦਤ ਦਾ ਜਾਮ ਪੀ ਗਏ। ਲੋਕ ਹੈਰਾਨ ਸਨ ਕਿ ਦੋ ਨਿਹੱਥੇ ਸਿੰਘਾਂ ਨੇ ਰਾਤ ਭਰ ਮੁਕਾਬਲਾ ਕਰਕੇ ਇਸ ਬਲ ਨਾਲ ਅੱਸੀ ਸਿਪਾਹੀ ਥਾਂ ਹੀ ਰੱਖੇ। ਅਜਿਹੇ ਸਿਦਕੀ ਤੇ ਸਿਰਲੱਥ ਸੂਰਬੀਰਾਂ ਨੇ ਆਉਣ ਵਾਲੀ ਪੀੜ੍ਹੀਆਂ ਲਈ ਰਾਹ ਖੋਲ੍ਹ ਦਿੱਤਾ ਕਿ ਕਿਸ ਤਰ੍ਹਾਂ ਸ੍ਰੀ ਅੰਮ੍ਰਿਤਸਰ ਦੇ ਸਰੋਵਰ 'ਚ ਇਸ਼ਨਾਨ ਕਰਨ ਵਾਲਿਆਂ ਤੇ ਰੋਕਾਂ ਲਾਉਣ ਵਾਲਿਆਂ ਦਾ ਮੁਕਾਬਲਾ ਕਰਨਾ ਏ। ਇਹਨਾਂ ਬਹਾਦਰ ਯੋਧਿਆਂ ਦੀ ਯਾਦ ਦੇ ਵਿੱਚ ਸ੍ਰੀ ਤਰਨਤਾਰਨ ਸਾਹਿਬ ਤੋਂ ਝਬਾਲ ਵਾਲੀ ਸੜਕ ਤੋਂ ਪਿੰਡ ਨੂਰਦੀ ਦੇ ਦੱਖਣ ਵਾਲੇ ਪਾਸੇ ਬੜਾ ਸ਼ਾਨਦਾਰ ਗੁਰਦੁਆਰਾ ਬਣਾਇਆ ਗਿਆ ਏ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਅੱਗੇ ਜ਼ਰੂਰ ਸਾਂਝਾ ਕਰਿਓ।